ਲੱਗੀ ਹੈ ਭਿਆਨਕ ਅੱਗ। ਚਲਦੀ ਡੀਟੀਸੀ ਬੱਸ ਨੂੰ ਇਹ ਭਿਆਨਕ ਅੱਗ ਲੱਗੀ ਹੈ। ਦੱਸਦੀ ਕਿ ਸਵਾਰੀਆਂ ਨੂੰ ਕਿਸ ਤਰ੍ਹਾਂ ਬੱਸ ਦੇ ਵਿੱਚ ਉਤਾਰਿਆ ਗਿਆ, ਸਵਾਰੀਆਂ ਸੁਰੱਖਿਅਤ ਨੇ। ਮੋਟਰਸਾਈਕਲ ਦੇ ਵੱਲੋਂ ਇਸ਼ਾਰਾ ਕਰਕੇ ਇਸ ਬੱਸ ਨੂੰ ਰੁਕਵਾਇਆ ਗਿਆ। ਸੋ ਦਿੱਲੀ ਦੇ ਵਿੱਚ ਅਚਾਨਕ ਚਲਦੀ ਹੋਈ ਡੀਟੀਸੀ ਬੱਸ ਨੂੰ ਅੱਗ ਲੱਗੀ ਹੈ। ਸੋ ਭਿਆਨਕ ਅੱਗ, ਸੋ ਤਸਵੀਰਾਂ ਦੇਖ ਸਕਦੇ ਹਾਂ ਕਿ ਭਿਆਨਕ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਨੇ। ਚਲਦੀ ਹੋਈ ਇਹ ਡੀਟੀਸੀ ਬੱਸ ਸੀ ਜਿੱਥੇ ਕਿ ਭਿਆਨਕ ਅੱਗ ਲੱਗ ਗਈ। ਫਿਲਹਾਲ ਸਵਾਰੀਆਂ ਨੂੰ ਸੁਰੱਖਿਅਤ ਇਸ ਬੱਸ ਤੋਂ ਉਤਾਰ ਲਿਆ ਗਿਆ। ਦੱਸਦੀ ਕਿ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਸੀ ਜਿਸ ਦੇ ਵੱਲੋਂ ਇਸ਼ਾਰਾ ਕਰਕੇ ਇਸ ਬੱਸ ਨੂੰ ਰੁਕਵਾਇਆ ਗਿਆ, ਸੂਚਿਤ ਕੀਤਾ ਗਿਆ ਕਿ ਬੱਸ ਨੂੰ ਅੱਗ ਲੱਗ ਗਈ ਹੈ, ਤਾਂ ਉਸ ਤੋਂ ਬਾਅਦ ਤੁਰੰਤ ਬੱਸ ਨੂੰ ਰੋਕ ਕੇ ਸਵਾਰੀਆਂ ਨੂੰ ਹੇਠਾਂ ਉਤਾਰਿਆ ਗਿਆ। ਫਿਲਹਾਲ ਸਵਾਰੀਆਂ ਸੁਰੱਖਿਅਤ ਨੇ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਦਿੱਲੀ ਦੇ ਵਿੱਚ ਡੀਟੀਸੀ ਦੀ ਬੱਸ ਨੂੰ ਇਹ ਭਿਆਨਕ ਅੱਗ ਲੱਗੀ ਹੈ। ਸੋ ਡੀਟੀਸੀ ਦੀ ਬੱਸ ਚੱਲ ਰਹੀ ਸੀ, ਚਲਦੀ ਹੋਈ ਡੀਟੀਸੀ ਬੱਸ ਨੂੰ ਅੱਗ ਲੱਗੀ ਹੈ, ਭਿਆਨਕ ਅੱਗ, ਜਿੱਥੇ ਕਿ ਸਵਾਰੀਆਂ ਸੁਰੱਖਿਅਤ ਨੇ, ਉਹਨਾਂ ਨੂੰ ਤੁਰੰਤ ਹੀ ਜਿਹੜਾ ਕਿ ਬੱਸ ਤੋਂ ਉਤਾਰ ਲਿਆ ਗਿਆ ਸੀ। ਸੋ ਮੋਟਰਸਾਈਕਲ ਸਵਾਰ ਨੌਜਵਾਨ ਦੇ ਵੱਲੋਂ ਇਸ਼ਾਰਾ ਕਰਕੇ ਸੂਚਿਤ ਕੀਤਾ ਗਿਆ ਸੀ ਬੱਸ ਡਰਾਈਵਰ ਨੂੰ ਤੇ ਬੱਸ ਨੂੰ ਰੋਕਿਆ ਗਿਆ ਤੇ ਸਵਾਰੀਆਂ ਨੂੰ ਹੇਠਾਂ ਉਤਾਰਿਆ ਗਿਆ।